ਹਾਂਜੀ ਦਰਸ਼ਕ ਭਰਾਵੋ, ਅੱਜ ਮੈਂ ਪਹੁੰਚਿਆ ਹਾਂ ਪਿੰਡ ਰੁੜਕੀ, ਜਿੱਥੇ ਕਿ ਬੀਤੇ ਦਿਨ ਬੀਤੇ ਰਾਤ ਇੱਕ ਚਿੱਤਾ ਆਇਆ ਤੇ ਉਸਨੇ ਆਹ ਤੁਹਾਡੇ ਸਾਹਮਣੇ ਦਿਖਾਉਂਦੇ ਹਾਂ ਬੱਚਾ, ਕਿ ਬੱਚਾ ਹੈ ਕਿ ਕੀ ਹੈ ਜੀ? ਇਹ ਬੱਚੀ ਆ। ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ, ਸਾਹਮਣੇ ਦਿਖਾਓ ਜੀ ਇੱਧਰ ਕੈਮਰੇ ਨਾਲ, ਆਪਣੇ ਕੈਮਰੇ ਨਾਲ ਵੀ। ਆਹ ਦੇਖੋ ਜੀ, ਇੱਕ ਕੰਨ ਬਿਲਕੁਲ ਹੀ ਖਾ ਗਿਆ। ਆਹ ਦੇਖੋ, ਜ਼ੂਮ ਕਰਕੇ ਦਿਖਾ ਦਿਓ ਜੀ ਥੋੜ੍ਹਾ ਜਿਹਾ। ਹਾਂਜੀ ਹਾਂ, ਤੁਸੀਂ ਵੇਖ ਰਹੇ ਹੋ ਨਾ ਕੈਮਰੇ ਵਿੱਚ, ਹੋਰ ਦਿਖਾ ਦਿਓ ਜ਼ੂਮ ਕਰਕੇ। ਆਹ ਦੇਖੋ ਜੀ, ਜੜ੍ਹ ਤੋਂ ਹੀ ਖਾ ਗਿਆ ਕੰਨ ਨੂੰ। ਜਿਹੜਾ ਕਿ ਆਪਣੇ ਇਲਾਕੇ ਦੇ ਵਿੱਚ ਇੱਕ ਤਾਂ ਚੀਤਾ ਫੜਿਆ ਗਿਆ ਏ ਅਤੇ ਇੱਕ ਚੀਤਾ ਰਾਤ ਨੂੰ ਟਾਈਮ ਲਾ ਕੇ ਦੌੜ ਲਾ ਕੇ ਆਉਂਦਾ ਏ। ਇਹ ਹੁਣ ਚੀਤਾ ਜਾਣੀ ਕਿ ਪਿੰਡ ਰੁੜਕੀ ਦੇ ਆਸ-ਪਾਸ ਆਲੇ ਦੁਆਲੇ ਇਲਾਕੇ ਦੇ ਵਿੱਚ ਫਿਰ ਰਿਹਾ ਏ, ਜਿਹੜਾ ਕਿ ਕੁਝ ਦਿਨ ਪਹਿਲਾਂ ਇੱਕ ਤਾਂ ਪਿੰਡ ਲੰਗ ਦੇ ਨਜ਼ਦੀਕ ਫੜਿਆ ਗਿਆ ਏ ਪ੍ਰਸ਼ਾਸਨ ਦੇ ਸਹਾਇਤਾ ਦੇ ਨਾਲ, ਅਤੇ ਇੱਕ ਹੋਰ ਬੀਤੀ ਰਾਤ ਤੁਸੀਂ ਵੇਖ ਸਕਦੇ ਹੋ ਪਹੁੰਚਿਆ ਪਿੰਡ ਰੁੜਕੀ। ਤੇ ਤੇ ਆਪਣਾ ਜੋ ਮਾੜਾ ਜਿਹਾ ਦੱਸੋ ਜੀ ਆਪਣਾ ਨਾਮ। ਇਹਨਾਂ ਨਾਲ ਗੱਲ ਕਰਦੇ ਹਾਂ ਜਿਹਨਾਂ ਦਾ ਜੀ ਇਹ ਬੱਚਾ ਛੋਟਾ ਜਿਹਾ ਕਹੇ। ਇਹ ਜਿਹੜਾ ਇਹ ਤੁਹਾਡਾ ਬੱਚਾ ਜੀ ਇਹ ਇਹ ਕਿਹੜੇ ਟਾਈਮ ਹੋਇਆ ਜੀ ਇਹ ਵਾਰਦਾਤ, ਇਹ ਕਦੋਂ ਹੋਈ ਹੈ ਜਿਹੜੀ ਤੁਸੀਂ ਵੇਖ ਸਕਦੇ ਹੋ ਇਹ ਹੈ ਨਾ?
ਹਾਂਜੀ, ਇਹ ਕੋਈ
ਇਹਦੇ ਬਾਰੇ ਦੱਸੋ ਜੀ ਥੋੜ੍ਹਾ ਜਿਹਾ ਕਾ।
ਇੱਕ ਦੋ ਦਾ ਟਾਈਮ ਹੋ ਗਿਆ ਜੀ।
ਅੱਛਾ ਜੀ, ਇੱਕ ਦੋ ਦੇ ਸਵੇਰੇ ਰਾਤ ਦੇ ਸਮੇਂ ਹੈ ਜੀ?
ਹਾਂ ਹਾਂ ਹਾਂ, ਰਾਤ ਦੇ ਸਮੇਂ, ਤੜਕੇ ਤਾਂ ਅਸੀਂ ਦੇਖਿਆ ਜੀ।
ਹਾਂਜੀ ਹਾਂਜੀ।
ਹਾਂ,
ਜੇਕਰ ਹੋ ਕੋਈ ਹੋਰ ਕੋਈ ਜਾਨਵਰ ਹੁੰਦਾ, ਜਿਵੇਂ ਕਿ ਕੁੱਤਾ ਬਿੱਲਾ ਹੈ ਨਾ, ਤਾਂ ਉਹ ਸਮਾਂ ਸਮੇਂ ਬਾਰ ਬਾਰ ਵੀ ਗੇੜਾ, ਉਹ ਬਾਹਰ 'ਚੋਂ ਵੀ ਗੇੜਾ ਮਾਰਦਾ ਹੈ ਨਾ ਜੀ।
ਫੇਰ ਵੀ ਆਉਂਦਾ। ਹਾਂ ਹਾਂ ਜੀ।
ਅਤੇ ਇੱਕ ਇਹ ਦੇਖ ਸਕਦੇ ਹੋ ਆਪਣਾ, ਮਾੜਾ ਜਿਹਾ ਦੂਰੋਂ ਦਿਖਾ ਦਿਓ ਥੋੜ੍ਹਾ ਜਿਹਾ, ਇਹ ਨਾ ਜਿਹੜੀ ਖੁੱਲ੍ਹੀ ਜਗ੍ਹਾ ਹੈ, ਵੈਸੇ ਕੋਈ ਦਰਵਾਜ਼ਾ ਨਹੀਂ ਗਾ ਇੱਥੇ, ਕੋਈ ਫਾਟਕ ਹੀ ਨਹੀਂ ਹੈਗੀ, ਅਤੇ ਜੇਕਰ ਆਉਂਦਾ ਬਾਅਦ 'ਚੋਂ ਵੀ ਆ ਸਕਦਾ ਸੀਗਾ ਹੈ ਨਾ ਕੋਈ। ਜੇ ਕੋਈ ਹੋਰ ਜਾਨਵਰ ਹੁੰਦਾ, ਜਿਵੇਂ ਕੁੱਤਾ ਬਿੱਲਾ ਹੋਵੇ, ਜੋ ਉਸਦੇ ਮੂੰਹ ਖੂਨ ਲੱਗ ਜਾਵੇ ਤਾਂ ਉਹ ਦੁਬਾਰਾ ਦੁਬਾਰਾ ਗੇੜੇ ਮਾਰਦਾ ਕਿ, ਪਰ ਇੱਥੇ ਕੋਈ ਜਾਨਵਰ ਦੁਬਾਰਾ ਤਾਂ ਨਹੀਂ ਕਿਸੇ ਨੇ ਗੇੜਾ ਮਾਰਿਆ ਹੈਗਾ ਹੋਰ ਜਾਨਵਰ ਨੇ?
ਹੂੰ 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 ਨਾ ਨਾ ਨਾ, ਅਸੀਂ ਉਰੀ ਬੈਠੇ ਰਹੇ, ਇਕੱਠ ਹੋਇਆ ਰਿਹਾ, ਕੋਈ ਆ ਗਈ ਕਦੇ ਕੋਈ ਆ ਗਈ।
ਹਾਂ ਹਾਂ। ਅੱਛਾ ਜੀ।
ਹਾਂ, ਫਿਰ ਕੋਈ ਨਹੀਂ ਆ।
ਇਹ ਚਿੱਤੇ ਦਾ ਹੀ ਕਾਰਨ ਲੱਗਦਾ ਹੈ ਜੀ?
ਲੱਗਦਾ ਤਾਂ ਇਹੀ ਹੈ ਜੀ।
ਅੱਛਾ ਜੀ।
ਹਾਂ।
ਪੁੱਤ ਦੇਖਿਆ ਕੁਛ ਨਹੀਂ, ਸਿਰੇ ਸਿਰ ਖਾ ਗਿਆ ਇਹ, ਰੱਬ ਜਾਣੇ ਵੀ।
ਅੱਛਾ ਜੀ। ਫਿਰ ਉਸ ਤਾਂ ਉਸ ਦਾ ਹੀ ਲੱਗਦਾ ਨਾ ਜੀ ਕੰਮ। ਇਹ ਪਿੰਡ ਥੋੜ੍ਹੇ ਦਿਨ ਪਹਿਲਾਂ ਇੱਕ ਪਿੰਡ ਲੰਗ ਵਿੱਚ ਵੀ ਇੱਕ ਜਿਹੜੀ ਵੱਛੀ ਸੀਗੀ ਉਹ ਰੱਖੀ ਹੋਈ ਕਿਸੇ ਦੇ, ਬੱਚਾ ਛੋਟਾ ਜਿਹਾ, ਉਸ ਦਾ ਵੀ ਕੰਨੇ ਖਾਧਾ ਏ। ਹਾਂਜੀ ਹਾਂਜੀ। ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਸ ਪਰ ਕਾਰਵਾਈ ਕਰੇ ਜੀ, ਹੈ ਨਾ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਅਸੀਂ ਵੀ ਇਹੀ ਕਹਿੰਦੇ ਹਾਂ ਵੀ ਸਾਰਾ ਇਹਦਾ ਨੁਕਸਾਨ ਹੋ ਗਿਆ, ਵੀ ਗਾਹਾਂ ਨੂੰ ਹੋਰ ਤਾਂ ਨਾ ਹੋਵੇ ਕੋਈ।
ਤੁਸੀਂ ਵੀ ਦੱਸੋ ਜੀ। ਹੂੰ। ਹਾਂਜੀ ਹਾਂ।
ਹਾਂ, ਅਸੀਂ ਤਾਂ ਇਹੀ ਕਹਿੰਦੇ ਹਾਂ।
ਕੋਈ ਜਾਨਵਰ ਆ, ਜਿਵੇਂ ਕਿ ਆਪਣਾ ਆਹ ਵੱਛੇ ਹੋ ਗਏ ਨਾ, ਜਿਵੇਂ ਡਾਂਗਰ ਹੋ ਗਏ ਹੈ ਨਾ, ਜੇਕਰ ਕਿਸੇ ਜਾਨਵਰ ਇਨਸਾਨ ਪਰ ਵੀ ਵਾਰ ਕਰ ਸਕਦਾ ਜੀ ਉਹ ਹੈ ਨਾ, ਕਿਤੇ ਦੌੜ ਲਾ ਕੇ ਇਨਸਾਨ ਪਰ ਵੀ ਕਰ ਸਕਦਾ ਵਾਰ।
ਹਾਂ ਆ ਹਾਂਜੀ ਹਾਂਜੀ ਹਾਂ ਹਾਂ ਆ
ਅਤੇ ਇਸ ਤੋਂ ਪਹਿਲਾਂ ਕੋਈ ਵੱਡੀ ਵਾਰਦਾਤ ਹੋਵੇ, ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਸ ਪਰ ਕਾਰਵਾਈ ਕਰੇ, ਹੈ ਨਾ ਜੀ?
ਹੂੰ ਹਾਂਜੀ।
ਤੇ ਕਿਤੇ ਵੀ ਹੋ ਸਕਦਾ, ਜੇਕਰ ਕਿਤੇ ਤੁਹਾਨੂੰ ਲੱਗਦਾ ਏ ਤਾਂ ਸਾਡੇ ਚੈਨਲ ਤੇ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਨਾ ਜੀ।
ਹਾਂ।
ਜਿਹੜੇ ਭੈਣ ਭਰਾਵਾਂ ਨੂੰ ਕਿਤੇ ਲੱਗਦਾ ਵੀ ਕਿਤੇ ਵੀ ਦੇ- ਪਾਇਆ ਜਾਂਦਾ ਇਹ ਜਾਨਵਰ, ਤਾਂ ਜ਼ਰੂਰ ਦੱਸਣ ਜੀ ਪ੍ਰਸ਼ਾਸਨ ਨੂੰ।
ਹਾਂ ਜੀ।
ਜਿਵੇਂ ਕਿ ਆਪਣਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਆ, ਫਤਿਹਗੜ੍ਹ ਸਾਹਿਬ ਦੱਸਿਆ ਜਾਵੇ, ਵਣ ਵਿਭਾਗ ਨੂੰ ਦੱਸਿਆ ਜਾਵੇ, ਉਹਨਾਂ ਨੂੰ ਉਹਨਾਂ ਦਾ ਫਰਜ਼ ਬਣਦਾ ਕਿ ਜਲਦ ਤੋਂ ਜਲਦ ਇਹਨਾਂ ਪਰ ਕਾਰਵਾਈ ਕਰੇ।
ਹਾਂ ਜੀ ਹਾਂ।
ਕਿਤੇ ਵੀ ਜਿੱਥੇ ਫਿਰਦਾ ਇਹ ਇਹ ਜਾਨਵਰ, ਮਾਸਾਹਾਰੀ ਜਾਨਵਰ ਹੈ ਜਿਹੜਾ ਕਿ ਚਿੱਤਾ, ਬਹੁਤ ਖੌਫਨਾਕ ਜਾਨਵਰ ਹੈ ਤੇ ਇੱਕ ਦਿਮਾਗ ਦਾ ਵੀ ਬਹੁਤ ਚੁਸਤ ਹੈ ਇਹ।
ਹਾਂ ਜੀ।
ਦੇਖਦੇ ਵੀ ਜਦੋਂ ਦਿਨ ਦੇ ਵਿੱਚ ਦਿਖਦਾ ਨਹੀਂਗਾ, ਰਾਤ ਨੂੰ ਰਾਤ ਦੇ ਸਮੇਂ ਨਿਕਲਦਾ ਬਾਹਰ ਉਹ।
ਹਾਂ।
ਦਿਨ ਦੇ ਸਮੇਂ ਤਾਂ ਲੁੱਕ ਕੇ ਬੈਠ ਜਾਂਦਾ ਕਿਤੇ ਨਾ ਕਿਤੇ, ਹੈ ਨਾ ਜੀ ਉਹ?
ਨੌ ਵਜੇ ਦਾ ਅਸੀਂ ਉੱਥੇ ਤੇ ਆਉਂਦੇ ਹਾਂ ਉੱਠ ਕੇ ਚੌਂਕੀ ਚੋਂ।
ਅੱਛਾ ਜੀ।
ਹਾਂ।
ਇਹ ਰਾਤ ਦੇ ਹੀ ਹੋਇਆ ਜੀ ਕੰਮ, ਹੈ ਨਾ ਜੀ ਇਹ?
ਹਾਂ, ਰਾਤ।
ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਉੱਪਰ ਕਾਰਵਾਈ ਕਰੇ, ਹੈ ਨਾ ਜੀ। ਤੇ ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ ਜੀ ਤੁਸੀਂ ਫਿਰ।
ਹਾਂ।
ਧੰਨਵਾਦ ਜੀ।